ਲਿਆ ਕਰ, ਖਾ ਲਿਆ ਕਰ, ਕੀ ਨਾਲ ਲੈ ਜਾਏਗਾ ਤੂੰ? ਬਹੁਤ ਜ਼ਿਆਦਾ ਠੰਡ ਸੀ ਅੱਜ। ਕਮਾਲ ਹੋ ਗਈ, ਇੱਕ ਪਾਸੇ ਛੋਟਾ ਸੂਰਜ ਹੈ, ਇੱਕ ਪਾਸੇ ਵੱਡਾ ਹੈ। ਫਿਰ 10:30 ਵਜੇ ਰੋਟੀਆਂ ਦੀ ਤਿਆਰੀ ਕਰ ਲਈ ਤੇ 11 ਦਾ ਵੱਜਿਆ ਪਿਆ ਟਾਈਮ ਤੇ ਆ ਉੱਤੋਂ ਬਈ ਜੀ ਸੂਰਜ ਤੁਹਾਡੇ ਸਾਹਮਣੇ ਆ। ਲਓ ਜੀ ਮਿੱਤਰੋ, ਸੁੱਚ ਕਰ ਦਿੱਤੀ ਇਹਦੀ ਆਉਣ, ਗੋਡਿਓਂ ਥੋੜੀ ਜੀ ਘੱਟ ਆ। ਜੀ ਮਿੱਤਰੋ, ਅੱਜ ਕਣਕ ਨੂੰ ਦੂਜਾ ਪਾਣੀ ਚੱਲੀ ਜਾਂਦਾ ਤੇ ਦੂਜਾ ਪਾਣੀ ਵੀ ਜੀ ਲਾਉਂਦੇ ਲਾਉਂਦੇ ਤੇ ਦੰਦ ਕੜੀਕੀਆਂ ਵੱਜਣ ਲੱਗ ਗਈਆਂ, ਕਿਉਂਕਿ ਇੱਕ ਤਾਂ ਵਗਦੀ ਆ ਹਵਾ, ਇੱਕ ਉੱਤੋਂ ਧੁੰਦ ਬਹੁਤ ਸੀ। ਹੁਣ ਤਾਂ ਥੋੜੀ ਜੀ ਘੱਟ ਹੋ ਗਈ। ਤਕਰੀਬਨ ਆਪਾਂ 7:45 ਵਜੇ ਖੇਤ ਆਏ ਆ, 8 ਵਜੇ, ਤੇ ਬਹੁਤ ਜ਼ਿਆਦਾ ਠੰਡ ਸੀ ਅੱਜ। ਤਾਂ ਮਿੱਤਰੋ, ਤੁਸੀਂ ਦੱਸੋ ਵੀ ਪਾਣੀ ਲਾਤਾ ਕਿ ਨਹੀਂ ਦੂਜਾ? ਆਪਣੇ ਅੱਜ ਦੂਜਾ ਪਾਣੀ ਚੱਲੀ ਜਾਂਦਾ ਮਿੱਤਰੋ, ਤੇ 222 ਕਣਕ ਆ। ਤੇ ਪਰ ਇੱਕ ਗੱਲ ਆਈ, 222 ਦੇ ਨਾਲੋਂ 187 ਦੀ ਜਿਹੜੀ ਟੌਰ ਹੈ ਨਾ ਮਿੱਤਰੋ ਕਣਕ ਦੀ, 187 ਦੀ ਟੌਰ ਤਾਂ ਟੌਰ ਹੀ ਹੈ। ਹੁਣ ਤੁਹਾਨੂੰ ਇਹ 222 ਦਿਖਾਈ ਜਾਂਦੇ ਤੇ ਇਸ ਤੋਂ ਬਾਅਦ 187 ਦਿਖਾਵਾਂਗੇ, ਫਿਰ 303 ਦਿਖਾਵਾਂਗੇ। ਤਿੰਨੇ ਕਣਕਾਂ ਦੀ ਜਿਹੜੀ ਟੌਰ ਹੈ ਵੀ ਉਹ ਵੱਖ-ਵੱਖ ਹੀ ਹੈ, ਕਰਿਓ ਤੁਸੀਂ ਚੈੱਕ ਮਿੱਤਰੋ। ਤਾਂ ਸਿਰਫ ਇਹ ਮਿੱਤਰੋ ਆਪਾਂ ਕਹਿ ਸਕਦੇ ਹਾਂ ਵੀ 38 ਕਿਲੋ ਬੀ ਪਾਇਆ ਹੋਇਆ ਆਪਾਂ ਇਹ 38 ਕਿਲੋ। ਤਾਂ ਕਰੋ ਜੀ ਚੈੱਕ, ਤੁਹਾਡੇ ਸਾਹਮਣੇ ਆ। ਉਦੋਂ ਐਂ ਲੱਗਦਾ ਸੀ ਬੀ ਘੱਟ ਪੈ ਗਿਆ, ਉੜੇ ਜੇ ਪੱਟ ਕੇ ਦੇਖੀ ਜਾਂਦੇ ਸੀ। ਪਹਿਲਾਂ ਵੀ ਆਪਾਂ ਇਸ ਦੀ ਵੀਡੀਓ ਪਾਈ ਸੀ ਤੇ ਅੱਜ ਵੀ ਪਤਾ ਲੱਗਦਾ ਵੀ 38 ਕਿਲੋ ਬੀ ਬਾਹੇ ਸੁਹਾਗੇ ਲੱਗੇ ਵਾਹਣ ਦੇ ਵਿੱਚ ਬਹੁਤ ਹੁੰਦਾ ਹੈਗਾ, ਫੁੱਲ ਹੋ ਜਾਂਦਾ, ਨਾਲੇ ਬੀ ਦਾ ਖਰਚਾ ਬਚਦਾ ਤੇ ਨਾਲੇ ਜੀ ਕੋਈ ਫਸਲ ਨਹੀਂ ਮਾੜੀ ਰਹਿੰਦੀ, ਨਾਲੇ ਇਹ ਡਿੱਗਦੀ ਨਹੀਂ, ਸਾਰੀਆਂ ਗੱਲਾਂ ਹੀ ਰਲ ਜਾਂਦੀਆਂ। ਤਾਂ ਤੁਹਾਡੇ ਸਾਹਮਣੇ ਆ। ਬਾਕੀ ਹੁਣ ਤੁਹਾਨੂੰ ਇਸ ਤੋਂ ਬਾਅਦ 127 ਤੇ 187 ਵਿਖਾਵਾਂਗੇ। ਲਓ ਵੀ ਮਿੱਤਰੋ, ਉਡੀਕ ਕਰਦਿਆਂ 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 ਅੱਜ 10 ਕੁ ਵਜੇ ਸੂਰਜ ਚੜ੍ਹ ਗਿਆ। ਪਹਿਲਾਂ ਚੜ੍ਹਦਾ ਸੀ ਮੈਨੂੰ ਲੱਗਦਾ 2 ਵਜੇ, 2 ਤੋਂ 12 ਦਾ ਟਾਈਮ, ਤੇ ਅੱਜ 10 ਦਾ ਟਾਈਮ ਕਰਤਾ। ਤੇ ਹੌਲੀ ਹੌਲੀ ਦੇਖੋ, ਊਂ ਤਾਂ ਕਹਿੰਦੇ 8 ਤਰੀਕ ਨੂੰ ਸ਼ੀਤ ਲਹਿਰ ਚੱਲਣੀ ਆ, ਜੇ ਬਈ ਘੱਟ ਵੱਧ ਗਿਆ ਸੂਰਜ ਦਾ ਟਾਈਮ ਤਾਂ ਦੇਖੋ, ਪਰ ਅੱਜ ਸਮੇਂ ਤੇ ਸੂਰਜ ਆ ਗਿਆ। ਸੂਰਜ ਦੇ ਦਰਸ਼ਨ ਕਰਾਉਣੇ ਅੱਜ ਚੰਗੇ ਨੂੰ ਆਇਆ, ਕਿਉਂਕਿ ਪਤਾ ਸੀ ਸੂਰਜ ਮਹਾਰਾਜ ਨੂੰ ਵੀ ਆਪਾਂ ਪਾਣੀ ਲਾਈ ਜਾਂਦੇ ਆ, ਵੀ ਠੰਡ ਹੈਗੀ ਅੱਜ, ਪਾਣੀ ਤਰੇਲ ਬਹੁਤ ਆ, ਹਵਾ ਚੱਲੀ ਜਾਂਦੀ ਹੈ ਠੰਡੀ, ਤੇ ਸੂਰਜ ਵਿਖਾਉਣੇ ਆ ਹੁਣ। ਲਓ ਵੀ ਮਿੱਤਰੋ, ਕਰੋ ਵੀ ਦਰਸ਼ਨ। ਹਾਂ, ਕਮਾਲ ਹੋ ਗਈ, ਇੱਕ ਪਾਸੇ ਛੋਟਾ ਸੂਰਜ ਹੈ, ਇੱਕ ਪਾਸੇ ਵੱਡਾ ਹੈ। ਇੰਨੇ ਨਾਲ ਹੀ ਮਾਹੌਲ ਬਣ ਗਿਆ, ਦਿਸਣ ਲੱਗ ਗਿਆ ਚਾਰ ਚੁਫੇਰਾ ਆਪਾਂ ਨੂੰ। ਕਿਆਰਾ ਆਪਣਾ ਮੈਨੂੰ ਲੱਗਦਾ ਇੱਕ ਲੱਗਣ ਵਾਲਾ। ਇਹ ਢਾਲੂ ਵਾਹਣ ਹੈ ਜੀ, ਗਵਾਰੇ ਵਾਲੇ ਵਾਹਣ ਦੇ ਵਿੱਚ ਕਣਕ ਹੈ ਇਹ ਜਿਹੜੀ ਤੁਸੀਂ ਦੇਖੀ ਜਾਂਦੇ ਹੋ। ਲਓ ਵੀ ਮਿੱਤਰੋ, ਤਕਰੀਬਨ ਫਿਰ 10:30 ਵਜੇ ਰੋਟੀਆਂ ਦੀ ਤਿਆਰੀ ਕਰ ਲਈ ਵੀ ਛਕੀਏ ਪ੍ਰਸ਼ਾਦੇ। ਤਾਂ ਪਾਣੀ ਆਪਾਂ ਇੱਕ ਕਿਆਰਾ ਬਦਲਤਾ ਤੇ ਦੂਜੇ ਦੇ ਵਿੱਚ ਹੁਣ ਪਾਣੀ ਚੱਲੀ ਜਾਂਦਾ, ਤੇ ਭੁੱਖ ਵੀ ਪੂਰੀ ਚੰਗੀ ਤਰ੍ਹਾਂ ਲੱਗ ਗਈ। ਤੇ ਉਧਰੋਂ ਬਗਲੇ ਭਗਤ ਹੋਰੀ ਵੀ ਆ ਗਏ, ਵੀ ਹੋ ਗਿਆ ਬਈ ਚਾਨਣਾ। ਤੇ ਬਗਲੇ ਭਗਤ, ਉਹ ਬਗਲਾ ਵੇਖੋ ਕੁੰਗੜ ਕੇ ਬੈਠਾ, ਠੰਡ ਤਾਂ ਇਹ ਵੀ ਮੰਨਦੇ ਆ ਮਿੱਤਰੋ, ਵੇਖੋ ਨਜ਼ਾਰੇ। ਲੈ ਕੁੰਗੜਿਆ ਬੈਠਾ, ਸ਼ਿਕਾਰ ਨਹੀਂ ਭਾਲਦਾ, ਕਹਿੰਦਾ ਠੰਡ ਬਹੁਤ ਆ। ਤੇ ਠੰਡ ਪਤੰਦਰਾ ਹੁਣ ਕਾਹਦੀ ਐ, ਐਡਾ ਐਡਾ ਸੂਰਜ ਆਇਆ ਪਿਆ ਤੇਰੇ ਮੂਹਰੇ, ਉਹ ਵੇਖ, ਹਜੇ ਵੀ ਠੰਡ ਮੰਨੀ ਜਾਂਦਾ। ਖਾਧਾ ਨਹੀਂ ਮਿੱਤਰੋ ਮਾਲ ਇਹਨੇ ਅੱਜ 5000 ਦਾ ਕਮਾਲ ਦਾ, ਇਹਨੂੰ ਪਤਾ ਹੀ ਨਹੀਂ ਬਗਲੇ ਨੂੰ ਵੀ ਖਾ ਲਿਆ ਕਰ, ਖਾ ਲਿਆ ਕਰ, ਕੀ ਨਾਲ ਲੈ ਜਾਏਗਾ ਤੂੰ?
ਲੈ ਹੁਣ ਇੱਧਰ ਵੇਖੋ, ਐ ਆ ਫਿਰਦਾ ਟਹਿਕਦਾ ਟਹਿਕਦਾ ਮਿੱਤਰੋ, ਤਾਂ ਖਾਧਾ 5000 ਵਾਲਾ ਅਗਲਿਆਂ ਨੇ। ਇੱਕ ਉਹ ਫਿਰਦੇ ਆ ਦੋ, ਤੇ ਇੱਧਰ ਵਿਚਾਰਾ ਠੰਡ ਮਰੀ ਜਾਂਦਾ, ਇਹਨੇ ਕੁਝ ਖਾਧਾ ਨਹੀਂ ਪੀਤਾ ਨਹੀਂ, ਆ ਬੈਠਾ ਕੱਲਾ ਚੁੱਪ ਕਰਿਆ। ਲੈ ਰੁੜਤਾ ਪਿਆ ਇਹ ਵੀ, ਸ਼ਰਮ ਮੰਨ ਗਿਆ ਆਖੇ ਦੀ। ਬੱਲੇ ਬੱਲੇ ਬੱਲੇ। ਚਲੋ ਬਈ ਹੁਣ ਛਕਦੇ ਆ ਮਿੱਤਰੋ ਪ੍ਰਸ਼ਾਦੇ, ਤੇ ਆ ਗਏ ਆਪਣੇ। ਤੇ ਲਓ ਜੀ, ਇਹ ਆਪਾਂ ਦੂਰ ਪਾਣੀ ਲਾਉਣੇ ਆ ਮਿੱਤਰੋ, ਤੇ ਦੂਰ ਵਾਲਾ ਇੱਥੇ ਪਾਣੀ ਧਾਣੀ ਦਾ ਸਾਧਨ ਜਾਂ ਹੈ ਨਹੀਂ, ਪਾਣੀ ਖਾਲ 'ਚ ਵੀ ਗੰਧ ਲਿਆਉਂਦਾ ਰੇਤੇ ਵਾਲਾ, ਤਾਂ ਕਰਕੇ ਪਾਣੀ ਘਰੋਂ ਲਿਆਂਦਾ ਆਪਾਂ ਪੀਣ ਵਾਲਾ। ਤੇ ਇਹਦੇ ਵਿੱਚ ਆਈ ਆ ਕੌਫੀ, ਤੇ ਇਹਦੇ ਵਿੱਚ ਆਪਣੇ ਲੰਗਰ ਪ੍ਰਸ਼ਾਦੇ। ਤੇ ਚਲੋ ਵੀ ਆਜੋ ਮਿੱਤਰੋ, ਜੇ ਪ੍ਰਸ਼ਾਦੇ ਛਕਣੇ ਆ ਤਾਂ ਠੀਕ ਹੈ ਮਿੱਤਰੋ, ਮਿਲਦੇ ਆ ਪ੍ਰਸ਼ਾਦੇ ਛਕ ਕੇ ਤੇ ਫੇਰ ਤੁਹਾਨੂੰ ਜਿਵੇਂ ਕਿਹਾ ਸੀ 187 ਕਣਕ ਤੇ 327 ਕਣਕ ਦਿਖਾਉਣੇ ਆ, ਠੀਕ ਹੈ। ਲਓ ਵੀ ਮਿੱਤਰੋ, ਅੱਜ ਜਿਵੇਂ ਹੁਣ ਸਿਆਲਾਂ ਦਾ ਟਾਈਮ ਹੈ, ਠੰਡ ਦਾ ਟਾਈਮ ਹੈ, ਤਾਂ ਪਾਣੀ ਲਾਈ ਜਾਂਦੇ, ਸੋਚਿਆ ਵੀ ਸੋਲਰ ਮੋਟਰ ਖੜੀ ਆ, ਤੇ 11 ਦਾ ਵੱਜਿਆ ਪਿਆ ਟਾਈਮ, ਤੇ ਆ ਉੱਤੋਂ ਵੀ ਜੀ ਸੂਰਜ ਤੁਹਾਡੇ ਸਾਹਮਣੇ ਆ। ਤੇ ਪਲੇਟਾਂ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਿਲਕੁਲ ਸਾਫ਼ ਪਲੇਟਾਂ ਪਈਆਂ। ਤੇ ਸੋਚਿਆ ਵੀ ਹੁਣ ਇਹਨੂੰ ਆਪਾਂ ਚਲਾ ਦਈਏ, ਤੇ ਚਲਾ ਕੇ ਵੇਖਦੇ ਹਾਂ ਆਪਾਂ 11 ਵਜੇ। ਚੰਗੀ ਧੁੱਪ ਆ ਵੀ ਫਾਇਦਾ ਹੋ ਜਾਊਗਾ ਨਾ। ਲਓ ਜੀ ਮਿੱਤਰੋ, ਸੁੱਚ ਕਰ ਦਿੱਤੀ ਇਹਦੀ ਔਨ, ਤੇ ਲੱਗ ਜਾਣਾ ਪਤਾ ਕੀ ਬਣਦੀ ਹੈ ਕਹਾਣੀ। ਲਓ ਜੀ ਦੋਸਤੋ, ਚੱਕ ਲਿਆ ਇਹਨੇ ਪਾਣੀ। ਉਹ ਬੱਲੇ ਬੱਲੇ ਜੀ ਬੱਲੇ। ਲਓ ਵੀ ਮਿੱਤਰੋ, ਚੱਲ ਪਈ ਸੋਲਰ ਵੀ ਵਿੱਚ ਹੀ। ਪਾਣੀ ਤਾਂ ਚੱਲਿਆ ਨਾ ਇੰਨਾ ਕਿ ਹੁਣ ਸੋਲਰ ਮੋਟਰ ਦਾ ਕਰੋ ਚੈੱਕ। ਲਓ ਜੀ, ਰਲ ਮਿਲ ਕੇ ਵਧੀਆ ਬੱਲੇ ਬੱਲੇ ਕਰਾ ਦੂੰ। 11 ਵਜੇ ਦਾ ਟਾਈਮ ਸੀ ਤੇ ਵਧੀਆ ਚੱਲ ਪਈ। ਮੈਂ ਸੋਚਿਆ ਸੀ ਮੈਂ ਕਿਹਾ ਚੱਲਣੀ ਨਹੀਂ ਚੱਲਣੀ ਨਹੀਂ, ਪਰ ਵੀ ਚੱਲ ਪਈ, ਕਾਮਯਾਬ ਆ ਸੌਦਾ, ਮਾੜਾ ਹੈ ਨਹੀਂ ਇੰਨਾ। ਹੁਣ ਮਿੱਤਰੋ ਤੁਹਾਨੂੰ 187 ਕਣਕ ਦਿਖਾ ਰਹੇ ਆਪਾਂ ਇਹ ਆ ਦੇਖੋ, ਕਰੋ ਜੀ ਚੈੱਕ, ਠੀਕ ਆ। ਮਗਰੋਂ ਬੀਜੀ ਆ ਤੇ ਹਾਈਟ ਇਹਦੀ ਘੱਟੋ ਘੱਟ ਵੀ ਗੋਡਿਓਂ ਥੋੜੀ ਜੀ ਘੱਟ ਆ। 187 ਆ, ਰੂਹ ਖੁਸ਼ ਹੁੰਦੀ ਆ ਦੇਖ ਕੇ, ਠੀਕ ਆ। ਵਾਕਿਆ 'ਚ 187 ਤਾਂ 87 ਹੈ, ਕੇਰਾਂ ਤਾਂ ਰੂਹ ਖੁਸ਼ ਹੁੰਦੀ ਆ। ਬਾਅਦ 'ਚ ਇਹ ਪਲਟਾ ਮਾਰਨ ਲੱਗੀ ਟਾਈਮ ਨਹੀਂ ਲਾਉਂਦੀ। ਆਪਾਂ 2 ਸਾਲ ਬੀਜੀ ਆ ਤੇ ਤੰਗ ਹੀ ਕੀਤੇ ਥੋੜੇ ਜਿਹੇ ਨੇ। ਤਾਂ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ 222 ਤਾਂ ਤੁਸੀਂ ਦੇਖ ਲਈ।